ਅੱਤਵਾਦੀ ਥੋੜ੍ਹਾ ਜੀ ਉਹਨੇ ਲੋਕ ਇਕੱਠੇ ਕਰੇ ਨੇ, ਨਸ਼ਾ ਰੋਕਣ ਦੀ ਕੋਸ਼ਿਸ਼ ਕਰੀ ਆ, ਉਹਨੇ ਇਹੀ ਕਰਿਆ।
ਨਾਲੇ ਲੋਕ ਕਹਿੰਦੇ ਵੀ ਪਹਿਲਾਂ ਕੈਪਟਨ ਜਾਂ congress ਸਰਕਾਰ ਨੇ ਕੁਝ ਨਹੀਂ ਕਰਿਆ ਨਾ, ਤੇ ਉਸ ਤੋਂ ਬਾਅਦ congress ਨੂੰ ਫਿਰ ਐਡਾ ਵੱਡਾ ਮੈਂਡੇਟ।
ਜਿੰਨੀਆਂ ਉਹਨਾਂ ਨੇ ਗੱਲਾਂ ਕਰੀਆਂ ਸੀ, ਜਿੰਨੇ ਵਾਅਦੇ ਕਰੇ ਸੀ ਆਮ ਆਮ ਆਦਮੀ ਪਾਰਟੀ ਨੇ, ਉਹ ਪੂਰੇ ਨਹੀਂ ਹੋਏ।
ਲੀਡਰ ਜਿਹੜੇ ਹੋ ਗਏ ਉਹਨਾਂ ਨੂੰ ਨਾ ਕੁਰਸੀ ਦੀ ਲੱਤ ਪੈ ਗਈ, ਉਹ ਲੱਤ ਲੱਗ ਗਈ ਕੁਰਸੀ ਦੀ, ਜਿਵੇਂ ਸ਼ਰਾਬੀ ਨੂੰ ਸ਼ਰਾਬ ਦਾ ਨਸ਼ਾ ਲੱਗ ਗਿਆ। ਜਦੋਂ ਦੇਖਿਆ ਜੀਪੀ ਸਾਹਿਬ ਨੇ ਵੀ ਹੁਣ congress ਦੇ ਵਿੱਚ ਨਹੀਂ ਕੁਝ, ਤਾਂ ਲੋਕ ਸਭਾ ਦੀਆਂ ਵੋਟਾਂ ਆ ਗਈਆਂ, ਤਾਂ ਉਹਨੇ ਸੋਚਿਆ ਵੀ ਚਲੋ ਕੁਰਸੀ ਇੱਧਰ ਲੱਗ ਪਈ।
ਡਾਕਟਰ ਅਮਰ ਸਿੰਘ ਦੂਜੀ ਵਾਰ ਚੁਣੇ ਗਏ ਨਾ, ਜਿਵੇਂ ਅਸੀਂ ਪਹਿਲਾਂ ਪਿੰਡਾਂ 'ਚ ਜਾਂਦੇ ਸੀਗੇ, ਲੋਕ ਕਹਿੰਦੇ ਵੀ ਸਾਡੇ ਕੋਲ ਤਾਂ ਆਉਂਦੇ ਨਹੀਂ ਸੀਗੇ, ਫਿਰ ਮਤਲਬ ਲੋਕ ਫਿਰ ਉੱਧਰ ਨੂੰ ਨੇ, ਇਹ ਕੀ ਸਿਸਟਮ ਬਣਿਆ?
ਰਾਜਨੀਤੀ ਦੇ ਵਿੱਚ ਬਾਈ ਜੀ ਜੇ ਹੰਕਾਰ ਕਰ ਸਕਦਾ ਤਾਂ ਵੋਟਰ ਕਰ ਸਕਦਾ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਅੱਜ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਹਿੰਦੂਪੁਰ, ਜਿੱਥੇ ਬਹੁਤ ਸਾਰੇ ਨੌਜਵਾਨ ਲੋਕ ਸੱਥ ਵਿੱਚ ਤਾਸ਼ ਖੇਡਦੇ ਨਜ਼ਰ ਆਏ। ਗੱਲਬਾਤ ਕਰਾਂਗੇ ਪੰਜਾਬ ਦੇ ਸਿਆਸੀ ਮੁੱਦਿਆਂ ਸਮੇਤ ਬਹੁਤ ਸਾਰੀਆਂ ਗੱਲਾਂ ਬਾਤਾਂ ਕਿ ਕੀ ਵਿਚਾਰ।
ਇੰਦਰ ਜੀ।
ਭਾਜੀ, ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਤੁਸੀਂ ਫਿਰ congress ਤੇ ਜਿਹੜਾ ਭਰੋਸਾ ਜਤਾਇਆ, ਡਾਕਟਰ ਅਮਰ ਸਿੰਘ ਐਮਪੀ ਬਣੇ ਨੇ, ਤਾਂ ਪਹਿਲਾਂ ਕੰਮਕਾਰ ਵਧੀਆ ਹੋਏ ਨੇ ਉਹਨਾਂ ਦੇ ਟਾਈਮ?
ਹੁਣ ਇਹਦੇ ਬਾਰੇ ਬਾਈ ਕੀ ਕਹੀਏ ਅਸੀਂ?
ਨਹੀਂ ਫਿਰ ਵੀ
ਉਧਰ ਪੁੱਛ ਬਾਈ ਜਾ ਕੇ।
ਨਹੀਂ, ਕੰਮ ਤਾਂ ਕੰਮ ਤਾਂ ਵਧੀਆ ਕਰੇ ਆ ਜੀ।
ਇੱਧਰ ਪੁੱਛ ਲੈ ਬਾਈ, ਕਿਉਂਕਿ ਫਿਰ ਪਾਰਟੀ ਬਾਜੀ ਹੋ ਜਾਂਦੀ ਆ, ਔਖਾ ਹੋ ਜਾਂਦਾ।
ਕੰਮ ਤਾਂ
ਨਹੀਂ ਨਹੀਂ, ਪਾਰਟੀ ਬਾਈ ਤੁਹਾਡੇ ਆਪਣੇ ਵਿਚਾਰ ਨੇ ਜੀ, ਉਹ ਉਹਨਾਂ ਦੇ ਆਪਣੇ ਆਪਣੇ ਲਵਾਂਗੇ।
ਐਡੀ ਕੀ ਗੱਲ ਆ?
ਹਾਂ,
ਨਹੀਂ ਵੀਰੇ, ਸਾਡੇ ਪਿੰਡ ਤਾਂ ਕੋਈ ਕੰਮ ਨਹੀਂ ਹੋਇਆ congress ਦੇ।
ਅੱਛਾ।
ਹੂੰ ਸਾਡੇ ਪਿੰਡ ਤਾਂ ਕੋਈ ਗ੍ਰਾਂਟ ਨਹੀਂ ਆਈ।
ਹੂੰ
ਅਮਰ ਸਿੰਘ ਵੱਲੋਂ ਨਹੀਂ ਬਕਾਇਦਾ ਆ ਕੇ ਦਿਖ ਗਏ ਹੁਣ, ਸਾਡੇ ਪਿੰਡ ਦੀ ਕੋਈ ਗ੍ਰਾਂਟ ਆਈ।
ਹੂੰ ਠੀਕ ਹੈ। ਜਿਵੇਂ ਮਾਨ ਸਰਕਾਰ ਦੋ ਸਾਲ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ, ਮਾਨ ਸਰਕਾਰ ਦੇ ਵਿੱਚ ਬਦਲਾਅ ਨਜ਼ਰ ਆਇਆ ਤੁਹਾਨੂੰ ਕੋਈ?
ਸਾਡੇ ਪਿੰਡ ਬਾਈ ਜੀ ਪਾਰਕ ਬਣਿਆ ਇੱਕ।
ਹਾਂਜੀ, ਇਹ ਵਾਲਾ?
ਇਹ ਹਾਂਜੀ, ਹੁਣੀ ਬਣਿਆ ਦੋ ਸਾਲਾਂ ਦੇ ਵਿੱਚ ਵਿੱਚ।
ਠੀਕ ਹੈ। ਤੁਹਾਡਾ ਵੀ ਵਧੀਆ ਬਣਾਤਾ ਖੇਡਣ ਨੂੰ ਹੈ ਸ਼ੈਡ ਸ਼ੈੱਡ ਵਗੈਰਾ?
ਸਾਡਾ ਗਰਾਊਂਡ ਵਗੈਰਾ ਵਧੀਆ ਬਣ ਗਿਆ ਜੀ।
ਠੀਕ ਹੈ।
ਬਾਕੀ ਹਜੇ ਬਦਲਾਅ ਦੇਖੋ ਕੀ ਹੁੰਦੇ ਨੇ।
ਉੱਪਰ ਜਿਵੇਂ ਮਤਲਬ ਫ੍ਰੀ ਵਾਲੀਆਂ ਸਹੂਲਤਾਂ ਨੇ, ਉਹ ਠੀਕ ਨੇ? ਬਿਜਲੀ ਬੁਜਲੀ ਦੀ ਸਹੂਲਤ ਮਿਲਦੀ ਹੋਣੀ ਹੈ?
ਨਹੀਂ ਜੀ, ਅਸੀਂ ਫ੍ਰੀ ਨੂੰ ਪ੍ਰੈਫਰ ਨਹੀਂ ਕਰਦੇ।
ਅੱਛਾ, ਠੀਕ ਹੈ।
ਫ੍ਰੀ ਨਾਲੋਂ ਘੱਟ ਕਰ ਦਿਓ ਬਿਜਲੀ, ਯੂਨਿਟ ਘੱਟ ਕਰ ਦਿਓ।
ਅੱਛਾ, ਉਹ ਵੀ ਅਸਰ ਤੁਹਾਡੇ 'ਤੇ ਪੈ ਰਿਹਾ ਹੈ।
ਦੇਖੋ, ਮਿਡਲ ਫੈਮਿਲੀ ਨੇ ਵਿੱਚ ਪਿਸਣਾ, ਅੱਜ ਨਹੀਂ ਜਾਂ ਕੱਲ੍ਹ ਨੂੰ।
ਹੂੰ ਠੀਕ ਹੈ।
ਟੈਕਸ ਦਰਾਂ ਵਧਣੀਆਂ ਨੇ, ਜਦੋਂ ਮਰਜ਼ੀ ਵੱਧ ਜਾਣ।
ਹੂੰ ਠੀਕ ਹੈ। ਇੱਕ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ ਪੰਜਾਬ ਚੋਂ, ਅੰਮ੍ਰਿਤਪਾਲ ਤੇ ਸਰਬਜੀਤ ਖਾਲਸਾ, ਉਹਨਾਂ ਬਾਰੇ ਕਿਵੇਂ ਦੇਖਦੇ ਹੋ? ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਬੰਦ ਨੇ, ਐਨ ਐਸ ਫੇਰ ਵਧਾਤੀ।
ਬਾਈ ਜੀ, ਉਹ ਚੀਜ਼ ਬਾਰੇ ਨਹੀਂ ਕੁਛ ਪਤਾ। ਨਾ ਨਾ, ਉਹ ਚੀਜ਼ ਬਾਰੇ ਨਹੀਂ।
ਨਹੀਂ, ਉਂਝ ਜਿਵੇਂ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਐਮਪੀ ਬਣ ਚੁੱਕੇ ਨੇ, ਤੁਹਾਨੂੰ ਲੱਗਦਾ ਨਹੀਂ ਬਾਹਰ ਆਉਣਾ ਚਾਹੀਦਾ?
ਹਾਂਜੀ, ਆਉਣਾ ਚਾਹੀਦਾ ਇੱਕ ਵਾਰ, ਜੇ ਲੋਕਾਂ ਨੇ ਮੌਕਾ ਦਿੱਤਾ ਤਾਂ ਦੇਖੋ ਕੀ ਕਰਦੇ ਨੇ। ਲੋਕਾਂ ਨੇ ਜਿਤਾਇਆ ਨਾ, ਆਮ ਜਨਤਾ ਨੇ ਜਿਤਾਇਆ।
ਹੋਊਗਾ ਨਾ, ਨਾਲੇ ਪਤਾ ਲੱਗ ਜਾਊਗਾ ਵੀ ਕੀ ਕੰਮ ਕਾਰ ਹੁੰਦੇ ਨੇ ਪੰਜ ਸਾਲਾਂ 'ਚ।
ਠੀਕ ਹੈ ਜਿਵੇਂ ਮਤਲਬ ਪਿਛਲੀਆਂ ਸਰਕਾਰਾਂ ਸੀਗੀਆਂ, ਉਹਦੇ ਮੁਕਾਬਲੇ ਤੁਸੀਂ ਕਿੰਨਾ ਕੁ ਫਰਕ ਦੇਖ ਰਹੇ ਹੋ ਕਿ ਉਵੇਂ ਚੱਲ ਰਿਹਾ ਕੰਮ?
ਜੀ। ਉਵੇਂ ਹੀ ਚੱਲ ਰਿਹਾ ਜੀ, ਸਭ ਕੁਝ ਬਰਾਬਰ ਹੀ ਆ।
ਹੂੰ ਬਦਲਾਅ ਫਿਰ ਨਜ਼ਰ ਆਇਆ ਤੁਹਾਨੂੰ?
ਜਿਹਦੀ ਜਿਹਦੀ ਉੱਪਰ ਚੱਲਦੀ ਆ ਉਹ ਗ੍ਰਾਂਟ ਪਾ ਜਾਂਦਾ ਪਿੰਡਾਂ ਨੂੰ, ਜਿਹਦੀ ਨਹੀਂ ਚੱਲਦੀ ਪਿੰਡ ਪਿੱਛੇ ਰਹਿ ਜਾਂਦੇ ਬਸ।
ਹੂੰ ਭਾਜੀ, ਕੀ ਨਾਮ ਹੈ?
ਮੇਰਾ ਨਾਮ ਸਤਨਾਮ ਸਿੰਘ ਜੀ।
ਠੀਕ ਹੈ। ਐਮਪੀ ਦੀਆਂ ਚੋਣਾਂ ਹੋਈਆਂ ਨੇ, ਫਿਰ congress ਜਿੱਤ ਗਈ ਸੀਟ ਹੈ ਨਾ, ਤੇ ਐ- ਐਵੇਂ ਲੱਗ ਰਿਹਾ ਸੀ ਤੁਹਾਨੂੰ ਵੀ ਇਦਾਂ ਹੀ ਹੋਊਗਾ?
ਦੇਖੋ, ਜਦੋਂ ਅ, ਸਰਕਾਰਾਂ ਕੰਮ ਨਹੀਂ ਕਰਦੀਆਂ ਤਾਂ ਲੋਕ ਲੋਕ ਜਿਹੜੇ ਹੈਗੇ ਮੈਂਡੇਟ ਬਦਲਾਅ ਨੂੰ ਤਾਂ ਦੇ ਹੀ ਦਿੰਦੇ ਆ। ਜਿਵੇਂ ਹੈਗੇ ਆ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਕੰਮ ਤਾਂ ਨਹੀਂ ਕੀਤਾ। ਐਮਪੀ ਕੋਲ ਬਹੁਤ ਏਰੀਆ ਹੁੰਦਾ ਹੈ, ਘਰ ਘਰ ਜਾ ਵੀ ਨਹੀਂ ਸਕਦਾ ਮੈਂਬਰ ਪਾਰਲੀਮੈਂਟ, ਹਰ ਘਰ ਦੇ ਵਿੱਚ, ਹਰ ਪਿੰਡ ਦੇ ਵਿੱਚ ਨਹੀਂ ਪਹੁੰਚ ਸਕਦਾ ਪੰਜ ਸਾਲ ਦੇ ਵਿੱਚ।
ਠੀਕ ਹੈ।
ਪਰ ਜਿਹੜਾ ਉਹਦਾ ਹਲਕਾ ਹੈਗਾ, ਉਹਨੇ ਉੱਧਰ ਕੰਮ ਕੀਤੇ ਆ।
ਹੂੰ
ਸਾਡੇ ਹਲਕੇ ਦੇ ਵਿੱਚ ਥੋੜ੍ਹੀ ਵੋਟ ਨਾਲੋਂ ਘੱਟ ਹੀ ਪਈਆਂ, ਉੱਧਰ ਜਿੱਤਿਆ ਆਪਣੇ ਇਲਾਕੇ ਚੋਂ, ਪਰ ਓਵਰਆਲ ਜਿਹੜਾ ਹੈਗਾ ਵਧੀਆ ਪ੍ਰਦਰਸ਼ਨ ਆ।
ਜਿਵੇਂ ਮਤਲਬ ਇਸ ਵਾਰ ਆਮ ਆਦਮੀ ਪਾਰਟੀ ਕਹਿੰਦੀ ਸੀ ਤੇਰਾਂ ਸੀਟਾਂ ਲਵਾਂਗੇ ਪੰਜਾਬ ਚੋਂ, ਫਿਰ ਉਹ ਨਹੀਂ ਗੱਲ ਬਣੀ।
ਨਹੀਂ, ਤੇਰਾਂ ਵਾਲੀ ਤਾਂ ਜੀ ਕੋਈ ਗੱਲ ਹੀ ਨਹੀਂ ਸੀ, ਉਹ ਤਾਂ ਇੱਕ ਜੁਮਲਾ ਟਾਈਪ ਹੀ ਸੀ ਜੀ, ਸਮਝ ਲਓ ਉਹ ਤਾਂ ਸ਼ੁਗਲੀ ਸੀ।
ਮੂਹਰੇ ਤੁਸੀਂ ਹੈਂ।
ਤੇ ਸ਼ੁਗ ਨਹੀਂ, ਉਹ ਅਸੀਂ ਨਹੀਂ ਕੱਟਿਆ ਜੀ, ਲੋਕਾਂ ਨੇ ਕੱਟਤਾ ਜੀ। ਲੋਕ ਜਿਹੜੇ ਹੈਗੇ ਆ, ਦੇਖੋ ਰਾਜਨੀਤੀ ਦੇ ਵਿੱਚ ਬਾਈ ਜੀ, ਜੇ ਹੰਕਾਰ ਕਰ ਸਕਦਾ ਤਾਂ ਵੋਟਰ ਕਰ ਸਕਦਾ, ਵੋਟਰ ਤੋਂ ਬਿਨਾ ਕੋਈ ਲੀਡਰ ਨਹੀਂ ਕਰ ਸਕਦਾ। ਜਿਹਨੇ ਕੁਝ ਮੰਗਣਾ ਉਹ ਹੰਕਾਰ ਨਹੀਂ ਕਰ ਸਕਦਾ। ਹੰਕਾਰ ਤਾਂ ਉਹੀ ਕਰ ਸਕਦਾ ਵੋਟਰ, ਤੇ ਵੋਟਰ ਬਦਲਾ ਲਿਆ ਹੁੰਦਾ। ਦੇਖੋ, ਉਮੀਦ ਤਾਂ ਇਹ ਹੈ ਜੀ ਗੱਲ, ਮੌਕਾ ਦੇਖੋ ਆਮ ਆਦਮੀ ਪਾਰਟੀ ਨੇ ਮੌਕਾ ਮੰਗਿਆ ਸੀ, congress ਨੇ ਮੰਗਿਆ, ਤੇ ਭਾਈ ਅੰਮ੍ਰਿਤਪਾਲ ਜੀ ਨੂੰ ਲੋਕਾਂ ਨੇ ਮੈਂਡੇਟ ਦਿੱਤਾ ਹੈਗਾ, ਜਿਤਾਇਆ ਹੈਗਾ, ਤੇ ਖਾਲਸਾ ਜੀ ਨੂੰ ਵੀ ਜਿਤਾਇਆ ਹੈਗਾ। ਤੇ ਜੇ ਉਹਨਾਂ ਨੂੰ ਆਪਣੇ ਹ- ਹਲਕੇ ਦੇ ਵਿੱਚ ਅੱਛੇ ਕੰਮ ਕਰਨਗੇ ਤਾਂ ਦੁਬਾਰਾ ਉਹਨਾਂ ਨੂੰ ਫਿਰ ਲੋਕ ਮੌਕਾ ਦੇ ਦੇਣਗੇ। ਦੇਖੋ, ਜਿਹੜੀ ਅ, ਵੋਟ ਦੀ ਰਾਜਨੀਤੀ ਹੈਗੀ ਆ ਜਾਂ ਜਿਹੜਾ ਉਰੇ ਸਿਸਟਮ ਹੈਗਾ, ਮਤਲਬ ਮੈਂ ਤਾਂ ਕਹਿਣਾ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਅ, ਸੀਟਾਂ ਬਹੁਤ ਘੱਟ ਮਿਲੀਆਂ।
ਹੂੰ ਇਹ ਉਮੀਦ ਨਹੀਂ ਸੀ ਲੱਗਦੀ ਵੀ ਇੰਨੀਆਂ ਘੱਟ ਆਉਣਗੀਆਂ?
ਨਹੀਂ, ਉਮੀਦ ਜ਼ਿਆਦਾ ਦੀ ਸੀ।
ਜ਼ਿਆਦਾ ਸੀ।
ਜ਼ਿਆਦਾ ਦੀ ਸੀ। ਛੇ ਸੱਤ ਤਾਂ ਜਿਹੜੀ ਸਰਕਾਰ ਹੋਵੇ ਉਹਨੂੰ ਲੈ ਜਾਣੀਆਂ ਚਾਹੀਦੀਆਂ, ਪੰਜਾਹ ਪਰਸੈਂਟ ਤੋਂ ਜ਼ਿਆਦਾ ਲੈ ਜਾਣੀ ਚਾਹੀਦੀ ਹੈ।
ਨਹੀਂ, ਲੋਕਾਂ ਦਾ ਕੀ ਹਿਸਾਬ ਕਿਤਾਬ ਹੈ? ਨਾਲੇ ਲੋਕ ਕਹਿੰਦੇ ਵੀ ਪਹਿਲਾਂ ਕੈਪਟਨ ਜਾਂ congress ਸਰਕਾਰ ਨੇ ਕੁਝ ਨਹੀਂ ਕਰਿਆ ਨਾ, ਤੇ ਉਸ ਤੋਂ ਬਾਅਦ congress ਨੂੰ ਫਿਰ ਐਡਾ ਵੱਡਾ ਮੈਂਡੇਟ ਆ।
ਬਾਈ ਜੀ, congress ਨੇ ਲੋਕਾਂ ਦਾ ਮੈਂਡੇਟ ਆ। congress ਨੇ ਅ, ਜਿੰਨਾ ਕੰਮ ਕੀਤਾ, ਹੋ ਸਕਦਾ ਆਪ ਨੇ ਲੋਕਾਂ ਦੀ ਨਿਗਾਹ ਦੇ ਵਿੱਚ ਉਹ ਉਹਦੇ ਨਾਲੋਂ ਘੱਟ ਕੀਤਾ ਹੋਵੇ। ਸਾਡੇ ਪਿੰਡ ਤਾਂ ਬਹੁਤ ਵਿਕਾਸ ਹੋਇਆ, ਸਾਡੇ ਪਿੰਡ ਬਹੁਤ ਸੋਹਣਾ, ਤੁਸੀਂ ਦੇਖ ਰਹੇ ਹੋ ਗਰਾਊਂਡ ਆ, ਪਾਰਕ ਆ, ਸਟੇਡੀਅਮ ਬਣ ਗਿਆ, ਬੜਾ ਸੋਹਣਾ ਕੰਮ ਹੋਇਆ। ਪਰ ਹੋਰ ਪਿੰਡਾਂ ਦੇ ਵਿੱਚ, ਸਾਡੇ ਪਿੰਡ ਤੋਂ ਤਾਂ ਜਿੱਤੀ ਆ ਸਰਕਾਰ।
ਨਹੀਂ, ਜੀਪੀ ਦੇ ਫਿਰ ਲੋਕ ਵਿਰੋਧ 'ਚ ਕਿਉਂ ਸੀਗੇ? ਪਾਰਟੀ ਬਦਲਣ ਕਰਕੇ?
ਬਾਈ ਜੀ, ਜਿਹੜੀ ਲੀਡਰ ਜਿਹੜੇ ਹੋ ਗਏ, ਉਹਨਾਂ ਨੂੰ ਨਾ ਕੁਰਸੀ ਦੀ ਲੱਤ ਪੈ ਗਈ।
ਉਹ ਲੱਤ ਲੱਗ ਗਈ ਕੁਰਸੀ ਦੀ, ਜਿਵੇਂ ਸ਼ਰਾਬੀ ਨੂੰ ਸ਼ਰਾਬ ਦਾ ਨਸ਼ਾ ਲੱਗ ਗਿਆ, ਉਹ ਨਾ ਮਤਲਬ ਕੁਰਸੀ ਤੋਂ ਵਾਂਝੇ ਨਹੀਂ ਰਹਿਣਾ ਚਾਹੁੰਦੇ। ਜਦੋਂ ਦੇਖਿਆ ਜੀਪੀ ਸਾਹਿਬ ਨੇ ਵੀ ਹੁਣ congress ਦੇ ਵਿੱਚ ਨਹੀਂ ਕੁਛ ਤਾਂ ਲੋਕ ਸਭਾ ਦੀਆਂ ਵੋਟਾਂ ਆ ਗਈਆਂ, ਤਾਂ ਉਹਨੇ ਸੋਚਿਆ ਵੀ ਚਲੋ ਕੁਰਸੀ ਇੱਧਰ ਲੱਗ ਜਾਵੇ ਜੇ ਕਿਤੇ। ਤਾਂ ਕੁਰਸੀ ਦੀ ਲੱਤ ਕਰਕੇ ਥੋੜ੍ਹਾ ਜਿਹਾ ਮਤਲਬ ਲੀਡਰ ਜਿਹੜੇ ਹੈਗੇ ਉਹ ਆਪਣੀਆਂ ਦੇਖੋ ਮਤਲਬ ਦਾਦੇ ਪੜਦਾਦੇ ਦੇ ਟਾਈਮ ਦੇ ਜਿਹੜੇ ਲੋਕ congress ਦੇ ਵਿੱਚ ਚੱਲੇ ਆ ਰਹੇ ਸੀ ਜਾਂ ਹੋਰ ਪਾਰਟੀਆਂ ਦੇ ਵਿੱਚ ਚੱਲੇ ਆ ਰਹੇ ਸੀ, ਉਹ ਬਦਲ ਗਏ, ਹਨਾ।
ਠੀਕ ਹੈ।
ਤਾਂ ਐਵੇਂ ਜੀਪੀ ਭਾਜੀ ਵੀ ਬਹਾ ਦੇ ਵਿੱਚ ਬਦਲ ਗਏ। ਤੇ ਚਲੋ ਮੈਂ ਤਾਂ ਕਹਿੰਦਾ ਜ਼ਰੂਰੀ ਨਹੀਂ ਜਿੱਤਿਆ ਹੋਇਆ ਬੰਦਾ ਵਧੀਆ ਕੰਮ ਕਰਦਾ। ਰਾਜਨੀਤੀ ਦੇ ਵਿੱਚ ਕੀ ਆ, ਜੇ ਲੋਕ ਨਹੀਂ ਮੈਂਡੇਟ ਤੇ ਹੁਣ ਵਧੀਆ ਕੰਮ ਕਰਕੇ ਦਿਖਾਉਣਗੇ ਤਾਂ ਫਿਰ ਆ ਜਾਣਗੇ।
Amritpal ਤੁਸੀਂ ਜ਼ਿਕਰ ਕਰ ਰਹੇ ਸੀਗੇ, ਐਨ ਐਸ ਏ ਵਧਾਈ ਜਾ ਰਹੇ ਨੇ, ਇਹ ਠੀਕ ਹੈ ਸਿਸਟਮ?
ਬਾਈ ਜੀ, ਜਿਹੜੇ ਜਿਹੜੀਆਂ ਚੀਜ਼ਾਂ ਕੋਰਟ 'ਚ ਹੋਣ ਉਹਦੇ ਬਾਰੇ ਤਾਂ ਮਤਲਬ ਆਪਣਾ ਜਿਹੜੀ ਕਹਿਣਾ ਹੈਗਾ ਆਮ ਪਬਲਿਕ ਦਾ। ਦੇਖੋ ਲੋਕਾਂ ਨੇ ਜਦੋਂ ਸਰਕਾਰਾਂ ਆਪਣਾ ਕੰਮ ਕਰ ਰਹੀਆਂ, ਕਾਨੂੰਨ ਆਪਣਾ, ਲੋਕ ਆਪਣਾ ਕੰਮ ਕਰ ਰਹੇ, ਲੋਕਾਂ ਨੇ ਆਪਣਾ ਕੰਮ ਕਰਤਾ, ਕੋਰਟ ਨੇ ਤੇ ਹੁਣ ਸਰਕਾਰ ਨੇ ਆਪਣਾ ਕੰਮ ਕਰਨਾ।
ਤੁਹਾਨੂੰ ਲੱਗਦਾ ਵੀ ਸਰਕਾਰ ਆਉਣ ਦਊਗੀ ਬਾਹਰ, ਭਾਵੇਂ ਕੇਂਦਰ ਹੈ ਭਾਵੇਂ punjab ਸਰਕਾਰ ਹੈ?
ਬਾਈ ਜੀ ਮਤਲਬ ਇਹ ਤਾਂ ਹੁਣ ਸਰਕਾਰ ਦੀ ਮਨਸ਼ਾ ਤੇ ਆ, ਸਰਕਾਰ ਚਾਹਵੇ ਤਾਂ ਕੱਲ੍ਹ ਨੂੰ ਬਾਹਰ ਆ ਜਾਣ।
ਅੱਛਾ। ਹੂੰ ਨਹੀਂ, ਜਿਵੇਂ ਮੰਨ ਲਓ ਉਹਨਾਂ ਨੂੰ ਖਡੂਰ ਸਾਹਿਬ ਵਾਸੀ ਨੇ ਜਿਤਾਇਆ, ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਜਿੱਤੇ ਨੇ, ਪਰ ਮੁੱਦਾ ਪੂਰੇ punjab 'ਚ ਚੱਲ ਰਿਹਾ ਸੀ। ਜਿਹੜੇ ਜਿਨ੍ਹਾਂ ਨੇ ਵੋਟ ਨਹੀਂ ਪਾਈ, ਵਿਦੇਸ਼ਾਂ 'ਚ ਬੈਠੇ ਨੇ ਲੋਕ, ਉਹ ਵੀ ਸਪੋਰਟ ਕਰ ਰਹੇ ਸੀ ਉਹਨਾਂ ਦੀ। ਆਪਣੇ ਲੋਕਾਂ ਨੂੰ ਵੀ ਪਤਾ ਸੀਗਾ ਵੀ Amritpal ਸਿੰਘ ਖੜ੍ਹੇ ਨੇ, ਮਤਲਬ ਇੰਨੀ ਕੁ ਸਪੋਰਟ ਕੀਤੀ ਲੋਕਾਂ ਨੇ, ਪੋਸਟਾਂ ਸ਼ੇਅਰ ਕਰਕੇ ਸੋਸ਼ਲ ਮੀਡੀਆ ਦੇ ਉੱਤੇ। ਫਿਰ ਇੰਨੀਆਂ ਭਾਵਨਾਵਾਂ ਉੱਧਰ ਨੂੰ ਕਿਉਂ ਜੁੜੀਆਂ ਹੋਈਆਂ ਲੋਕਾਂ ਦੀਆਂ?
Punjab ਦੇ ਲੋਕ ਤੰਗ ਆ ਜੀ ਰਾਜਨੀਤੀ ਤੋਂ, ਉਹਨਾਂ ਨੂੰ ਕੋਈ ਬਦਲ ਨਹੀਂ ਲੱਭਦਾ। ਜਦੋਂ ਜ ਨਹੀਂ ਸਿੱਖ ਰਾਜ ਕੋਈ ਨਹੀਂ ਚਾਹੁੰਦਾ ਹੈਗਾ, ਚਾਹੁੰਦਾ ਇਹ ਮੁੱਦੇ ਹੀ ਨਹੀਂ, ਨਸ਼ਾ, ਵਿਕਾਸ, ਮਾਫੀਆ ਖਤਮ ਹੋਵੇ, ਮਾਈਨਿੰਗ ਮਾਫੀਆ ਚੱਲ ਰਿਹਾ, ਸਭ ਸਭ ਕੁਝ ਜੋ ਵੀ ਚੱਲ ਰਿਹਾ ਹੈ, Punjab ਦੇ ਮੁੱਦੇ ਤਾਂ ਉਹ ਆ। Punjab ਦੇ ਮੁੱਦੇ ਆ ਵੀ ਜਵਾਨੀ ਖੇਡੇ ਗਰਾਊਂਡਾਂ ਦੇ ਵਿੱਚ। Punjab ਦੇ ਮੁੱਦੇ ਤਾਂ ਇਹ ਆ ਨਸ਼ਾ ਨਾ ਹੋਵੇ, ਨਸ਼ਾ ਵਿਕ ਰਿਹਾ, ਮਤਲਬ ਲੱਗਦਾ ਸਾਨੂੰ ਤਾਂ ਵਿਕ ਰਿਹਾ।
ਹੁਣ ਐਕਸ਼ਨ ਸ਼ੁਰੂ ਹੋਇਆ, ਪੁਲਿਸ ਰੇਡਾਂ ਕਰ ਰਹੀ ਹੈ ਘਰਾਂ 'ਚ, ਤੁਹਾਨੂੰ ਲੱਗਦਾ ਨਹੀਂ ਪਹਿਲਾਂ ਹੋ ਜਾਣਾ ਚਾਹੀਦਾ ਸੀ ਕੰਮ?
ਦੇਖੋ ਜਿਹੜਾ ਸਰਕਾਰ ਦੇ ਐਂਡ ਤੇ ਕੰਮ ਆ ਉਹ ਤਾਂ ਸਰਕਾਰ ਦਾ ਨਸ਼ਾ ਖਤਮ ਕਰਨ ਦੇ ਵਿੱਚ ਨਾ ਐਂਡ ਲਾਅ ਐਂਡ ਆਰਡਰ ਲਾਗੂ ਕਰਨ ਦੇ ਵਿੱਚ ਮੇਰੀ ਰਾਏ ਆ ਵੀ ਸਰਕਾਰ ਦਾ ਇੱਕ ਪੈਸਾ ਨਹੀਂ ਲੱਗਦਾ।
ਹੂੰ
ਤੁਸੀਂ ਵੀ ਦੱਸੋ, ਸਰਕਾਰ ਦਾ ਇੱਕ ਪੈਸਾ ਨਹੀਂ ਲੱਗਦਾ। ਲਾਅ ਐਂਡ ਆਰਡਰ ਪੁਲਿਸ ਆਪਣੇ ਕੋਲ ਬਹੁਤ ਵਧੀਆ ਹੈ, punjab ਪੁਲਿਸ।
ਪੁਲਿਸ ਦਾ ਵੀ ਹੈਗੀ ਆ।
ਮਨਸ਼ਾ ਹੋਣੀ ਚਾਹੀਦੀ ਹੈ, ਮਨਸ਼ਾ ਹੋਣੀ ਚਾਹੀਦੀ ਆ। ਤਾਂ ਜੇ ਨਸ਼ੇ ਖਤਮ ਹੋ ਗਏ ਤਾਂ ਆਪਣਾ punjab ਰੰਗਲਾ ਬਣ ਜੂਗਾ। ਤਾਂ ਨਸ਼ਿਆਂ ਦਾ ਮੁੱਦਾ ਹੈਗਾ ਕਾਫੀ ਵੱਡਾ। ਤੇ ਭਾਈ ਸਾਹਿਬ ਦਾ ਮੁੱਦਾ ਤਾਂ ਇਹ ਸੀ, ਲੋਕਾਂ ਨੂੰ ਲੋਕਾਂ ਦੀਆਂ ਭਾਵਨਾਵਾਂ ਇਸ ਤਰ੍ਹਾਂ ਲੱਗਦੀਆਂ ਸੀ ਵੀ ਜੇ ਭਾਈ ਸਾਹਿਬ ਜਿੱਤ ਜਾਣਗੇ ਤਾਂ ਸ਼ਾਇਦ ਉਹ ਜੇਲ੍ਹ ਤੋਂ ਬਾਹਰ ਆ ਜਾਣਗੇ।
ਅੱਛਾ।
ਇਹਨਾਂ ਭਾਵਨਾਵਾਂ ਨਾਲ ਹੋ ਸਕਦਾ ਜੇ ਤੇਰਾਂ ਕੈਂਡੀਡੇਟ ਦੇ ਦਿੰਦੇ ਤਾਂ ਜ਼ਿਆਦਾ ਵੀ ਜਿੱਤ ਜਾਂਦੇ।
ਹੂੰ
Punjab ਦੇ ਲੋਕ, ਮੈਂ ਉਹੀ ਕਹਿ ਰਿਹਾ, Punjab ਦੇ ਲੋਕ ਰਵਾਇਤੀ ਰਾਜਨੀਤਿਕ ਪਾਰਟੀਆਂ ਤੋਂ ਤੰਗ ਹੋਏ ਵੇ ਆ।
ਹੂੰ
ਤੇ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰੀਏ, congress ਦੀ ਗੱਲ ਕਰੀਏ ਜਾਂ akalidal ਦੀ ਗੱਲ ਕਰੀਏ, ਖੇਤਰੀ ਪਾਰਟੀ ਦੀ, bjp ਦੀ ਗੱਲ ਕਰੀਏ, ਇਹਨਾਂ ਪਾਰਟੀਆਂ ਤੋਂ ਜਿਹੜੇ ਲੋਕ ਆ, ਲੋਕ ਲੋਕ ਭਾਲਦੇ ਆ ਵੀ ਸਾਨੂੰ ਲਾਅ ਐਂਡ ਆਰਡਰ ਵਧੀਆ ਮਿਲੇ, ਨਸ਼ੇ ਤੋਂ ਛੁਟਕਾਰਾ ਹੋਵੇ ਤੇ Punjab ਦਾ ਜਿਹੜਾ ਮਾਲੀਆ ਵਧੇ, ਲੋਕਾਂ ਦਾ ਜੀਵਨ ਪੱਧਰ ਉੱਚਾ ਹੋਵੇ। ਲੋਕਾਂ ਦੇ ਮੁੱਦੇ ਹੀ ਹੋਰ ਆ। ਲੋਕਾਂ ਦਾ ਮੁੱਦਾ ਫ੍ਰੀ ਤਾਂ ਆ ਭਰਾ ਬੈਠੇ ਆ ਮੇਰੇ, ਫ੍ਰੀ ਕੋਈ ਨਹੀਂ ਕੁਛ ਭਾਲਦਾ।
ਫ੍ਰੀ ਤਾਂ ਦੇਖੋ ਇੱਕ ਲਾਲਚ ਹੁੰਦਾ ਜੀ, ਉਹ ਜਿਹੜਾ ਉਹਦੇ ਵਿੱਚ ਫਸ ਜਾਂਦਾ ਹੈ ਉਹ ਨਿਕਲ ਨਹੀਂ ਪਾਉਂਦਾ।
ਠੀਕ ਹੈ।
ਉਹ ਮਤਲਬ ਲੋਕਾਂ ਦੀ ਜਿਹੜੀ ਇੱਕ ਨਾ ਮ੍ਰਿਗ ਤ੍ਰਿਸ਼ਨਾ ਹੁੰਦੀ ਆ, ਅੱਗੇ ਵਧਣ ਦੀ ਤਾਂਘ ਹੁੰਦੀ ਆ, ਉਹਨੂੰ ਮਾਰ ਦਿੰਦੀਆਂ ਫ੍ਰੀ ਵਾਲੀਆਂ ਚੀਜ਼ਾਂ।
ਤੁਸੀਂ ਮੰਨਦੇ ਹੋ ਵੀ ਸੰਤੁਸ਼ਟ ਲੋਕ ਅੱਜ ਵੀ ਨਹੀਂ, ਭਾਵੇਂ ਸਾਰਾ ਕੁਝ ਫ੍ਰੀ ਮਿਲ ਰਿਹਾ ਹੈ?
ਸਾਰਾ ਕੁਝ ਫ੍ਰੀ ਕਰ ਦਿਓ ਜੀ, ਬਿਲਕੁਲ ਹੀ A to Z free, ਘਰ ਬੈਠ ਕੇ ਰੋਟੀ ਖਿਲਾ ਵੀ ਜਾਵੇ ਆ ਕੇ ਤਾਂ ਵੀ ਨਹੀਂ ਲੋਕ। ਦੇਖੋ ਜੀ, ਇਹ ਚੀਜ਼ਾਂ ਚਾਹੀਦੀਆਂ ਨਹੀਂ ਲੋਕਾਂ ਨੂੰ, ਉਹ ਜ਼ਬਰਦਸਤੀ ਦੇ ਰਹੇ ਆ। ਜਿਹੜੀਆਂ ਚੀਜ਼ਾਂ ਲੋਕ ਮੰਗਦੇ ਉਹ ਤਾਂ ਦੇ ਨਹੀਂ ਰਹੇ। ਕੋਈ ਵੀ ਰਾਜਨੀਤੀ, ਮੈਂ ਇੱਕ ਮੈਂ ਇਕੱਲੀ ਉਰੇ ਰੂਲਿੰਗ ਪਾਰਟੀ ਦੀ ਗੱਲ ਨਹੀਂ ਕਰਦਾ, ਕੋਈ ਵੀ, ਬਾਦਲ ਸਾਹਿਬ ਨੇ ਸ਼ੁਰੂ ਕੀਤਾ ਸੀ, ਕੋਈ ਵੀ ਪਾਰਟੀ ਆ ਜਾਵੇ, ਲੋਕਾਂ ਨੂੰ ਲੋਕਾਂ ਨੇ ਕਦੋਂ ਫ੍ਰੀ ਮੰਗਿਆ ਵੋਟਾਂ ਦੇ ਵਿੱਚ? ਕੋਈ ਆਇਆ ਬੰਦੇ ਨੇ ਇੱਥੇ ਖੜਾ ਹੋ ਕੇ ਕਿਹਾ ਹੋਵੇ ਸਾਨੂੰ ਜੀ ਆਹ ਫ੍ਰੀ ਦੋ? ਨਹੀਂ, ਲੋਕ ਨਹੀਂ ਫ੍ਰੀ ਮੰਗਦੇ, ਸਰਕਾਰਾਂ ਜ਼ਬਰਦਸਤੀ ਦਿੰਦੀਆਂ ਫ੍ਰੀ। ਉਹ ਲਾਲਚ ਤਰ੍ਹਾਂ ਤਰ੍ਹਾਂ ਦੇ ਲੁਭਾਉਣੀਆਂ ਸਕੀਮਾਂ। ਮੈਂ ਤਾਂ ਕਹਿੰਦਾ ਵੀ ਇਹਦੇ ਤੇ ਤਾਂ ਕੋਰਟ ਨੂੰ ਹੀ ਕੋਈ ਪੂਰੇ ਦੇਸ਼ ਦੇ ਵਿੱਚ ਹੀ ਫੈਸਲਾ ਕਰਕੇ ਜੇ ਦੇਸ਼ ਬਚਾਉਣਾ ਹੈ ਤਾਂ ਐਵੇਂ ਤਾਂ ਕੋਈ ਮਤਲਬ ਸੁਪਰੀਮ ਕੋਰਟ ਨੂੰ ਜਾਂ ਕਰ ਦੇਣਾ ਚਾਹੀਦਾ ਵੀ ਵੋਟਾਂ ਦੇ ਵਿੱਚ ਕੋਈ ਫ੍ਰੀ ਵਾਲੀ ਚੀਜ਼ ਜੋ ਜੋ ਵੀ ਪਾਰਟੀ ਲੈ ਕੇ ਆਵੇ ਤਾਂ ਉਹ ਮੈਂ ਤਾਂ ਕਹਿੰਦਾ ਉਹਨੂੰ ਅਧਿਕਾਰ ਹੀ ਨਹੀਂ ਚਾਹੀਦਾ ਵੋਟਾਂ 'ਚ ਖੜ੍ਹਨ ਦਾ।
ਇੱਕ ਇਹ ਦੱਸ ਦਿਓ,
ਲੋਕਾਂ ਨੂੰ ਕੰਮ ਕਰਨ ਤੋਂ ਨੂੰ ਪ੍ਰੇਰਿਤ ਕਰਨ, ਮਤਲਬ ਨਿਰਾਸ਼ਾ ਨਾ ਫੈਲਾਉਣ ਸਮਾਜ।
ਠੀਕ ਹੈ, ਇੱਕ ਇਹ ਦੱਸ ਦਿਓ ਵੀ akalidal ਥੱਲੇ ਨੂੰ ਕਿਉਂ ਗਿਆ ਹੈ? ਖੇਤਰੀ ਪਾਰਟੀ ਸੀ ਪੰਜਾਬ ਦੀ।
akalidal ਦਾ ਮਤਲਬ ਸਾਨੂੰ ਲੱਗਦਾ ਵੀ ਉਹਨਾਂ ਨੂੰ ਲੀਡਰਸ਼ਿਪ ਚੇਂਜ ਕਰਨ ਦੀ ਲੋੜ ਆ।
ਪ੍ਰਧਾਨ
ਸ਼ਾਇਦ ਪ੍ਰਧਾਨ ਚੇਂਜ ਕਰੇ ਤੇ ਵੀ ਕੁਝ ਬਣ ਜਾਵੇ। ਉਹਨਾਂ ਦੇ ਆਪਣੇ ਦੇਖੋ, ਅਸੀਂ ਰਾਜਨੀਤੀ ਦੇ ਵਿੱਚ ਮਤਲਬ ਤਿਲ ਸਮਾਨ ਵੀ ਨਹੀਂ ਹੈਗੇ ਇਸ ਟਾਈਮ। ਜਿਹੜੇ ਉਹਨਾਂ ਦੀ ਰਾਜਨੀਤਿਕ ਦੇਖੋ, ਚਰਨਜੀਤ ਬਰਾੜ ਜੀ ਬੋਲ ਰਹੇ ਹੈਗੇ ਆ, ਤੇ ਐਵੇਂ ਹੀ amritsar ਦੇ ਵਿੱਚੋਂ ਸਾਡੇ ਕੁੰਵਰ ਵਿਜੇ ਪ੍ਰਤਾਪ ਜੀ, ਉਹ ਆਪਣੀ ਸਰਕਾਰ ਦੇ ਖਿਲਾਫ ਬੋਲ ਰਹੇ ਆ, navjotsidhu ਆਪਣੀ ਸਰਕਾਰ ਦੇ ਖਿਲਾਫ ਬੋਲਦੇ ਰਹੇ। ਜਦੋਂ ਬੰਦੇ ਤੁਹਾਡੇ ਆਪਣੇ ਬੰਦੇ ਤੁਹਾਨੂੰ ਕ੍ਰਿਟੀਸਾਈਜ਼ ਕਰਨ, ਆਪਣੇ ਖਿਲਾਫ ਹੀ ਬੋਲਣ, ਤਾਂ ਮਤਲਬ ਲੀਡਰਾਂ ਨੂੰ ਸਮਝ ਲੈਣਾ ਚਾਹੀਦਾ, ਪਾਰਟੀ ਪ੍ਰਧਾਨਾਂ ਨੂੰ ਜਾਂ ਮਤਲਬ ਲੀਡਰਾਂ ਨੂੰ ਵੀ ਕੁਛ ਨਾ ਕੁਛ ਤਾਂ ਹੈ ਗੜਬੜ। ਜੇ ਹੁਣ ਜੇ ਕੁੰਵਰ ਪ੍ਰਤਾਪ ਜੀ ਕੁਛ ਬੋਲ ਰਹੇ ਆ amritsar ਦੇ ਵਿੱਚ ਵੋਟਾਂ ਤੇ ਪਹਿਲਾਂ ਮੈਨੂੰ ਲੱਗਦਾ ਪ੍ਰਚਾਰ ਵੀ ਨਹੀਂ ਕੀਤਾ ਉਹਨਾਂ ਨੇ, ਤੇ ਫਿਰ ਉਹ ਹਾਰ ਦਾ ਕਾਰਨ ਵੀ ਕਿਤੇ ਨਾ ਕਿਤੇ ਬਣਿਆ, ਉਹਨਾਂ ਦੀ ਸੁਣ ਲੈਣੀ ਚਾਹੀਦੀ ਸੀ। ਐਵੇਂ ਹੀ ਐਵੇਂ ਹੀ ਹੁਣ ਚਰਨਜੀਤ ਬਰਾੜ ਜੀ ਦੀ ਜਾਂ akalidal ਦੇ ਢੀਂਡਸਾ ਸਾਹਿਬ ਸੀ, ਉਹਨਾਂ ਲੀਡਰਾਂ ਦੀ ਪਹਿਲਾਂ ਸੁਣ ਲੈਣੀ ਚਾਹੀਦੀ ਸੀ। ਤਾਂ ਖੇਤਰੀ ਪਾਰਟੀਆਂ, ਹਾਲਾਂਕਿ ਸਟੇਟ ਦਾ ਭਲਾ ਮੈਨੂੰ ਲੱਗਦਾ ਵੀ ਖੇਤਰੀ ਪਾਰਟੀਆਂ, ਮੈਨੂੰ ਲੱਗਦਾ ਖੇਤਰੀ ਪਾਰਟੀਆਂ ਦੇ ਹੱਥ ਜ਼ਿਆਦਾ ਹੈਗਾ। ਖੇਤਰੀ ਪਾਰਟੀਆਂ ਮਤਲਬ ਆਪਣੇ ਲੋਕਾਂ ਨੂੰ ਚੰਗੀ ਤਰ੍ਹਾਂ ਜਾਣਦੀਆਂ, ਖੇਤਰੀ ਪਾਰਟੀਆਂ ਦੇ ਮੁੱਦੇ ਖੇਤਰੀ ਹੁੰਦੇ ਆ। ਨੈਸ਼ਨਲ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਪੂਰੇ ਦੇਸ਼ ਦੇ ਵਿੱਚ ਮਤਲਬ ਹੁੰਦਾ ਉਹਨਾਂ ਦਾ, ਉਹ ਇੱਕ ਸਟੇਟ ਨੂੰ ਅਣਗੌਲਿਆ ਵੀ ਕਰ ਸਕਦੇ ਆ, ਇੱਕ ਸਟੇਟ ਦੇ ਵਿੱਚ ਉਹਨਾਂ ਦੀ ਪਾਲਿਸੀ ਹੋਰ ਆ, ਦੂਜੀ 'ਚ ਹੋਰ ਆ, ਪਰ ਖੇਤਰੀ ਪਾਰਟੀ ਦੀ ਕਦੇ ਪਾਲਿਸੀ ਨਹੀਂ ਬਦਲਦੀ। ਪਾਣੀਆਂ ਦਾ ਮੁੱਦਾ ਲਾ ਲਓ, ਜੇ ਨੈਸ਼ਨਲ ਪਾਰਟੀ ਆਊਗੀ ਉਹ ਹਰਿਆਣੇ, ਪੰਜਾਬ ਤੇ ਚੰਡੀਗੜ੍ਹ ਤੇ ਹਿਮਾਚਲ, ਉਹਨਾਂ ਉਹਨਾਂ ਨੇ ਚਾਰ ਜਗ੍ਹਾ ਵੋਟਾਂ ਲੈਣੀਆਂ, ਉਹ ਇੱਕ ਨੂੰ ਨਾਰਾਜ਼ ਥੋੜ੍ਹੀ ਕਰਨਗੇ। ਪਰ ਖੇਤਰੀ ਤਾਂ ਅੜੀ ਰਹੂਗੀ ਜਿੱਥੇ ਮਰਜ਼ੀ ਹੋਵੇ, ਚਾਹੇ ਪੰਜਾਬ ਹੋਵੇ ਚਾਹੇ ਹਰਿਆਣਾ ਹੋਵੇ। ਹਰਿਆਣਾ ਪਾਣੀ ਮੰਗੀ ਜਾ ਰਿਹਾ, ਪੰਜਾਬ ਕਹਿੰਦਾ ਦੇਣਾ ਨਹੀਂ ਹੈਗਾ। ਹੁਣ ਦੋਨੋਂ ਜੇ ਉੱਥੇ ਖੇਤਰੀ ਪਾਰਟੀਆਂ ਦੋਨੋਂ ਹੈਗੀਆਂ ਤਾਂ ਦੋਨੋਂ ਲੋਕਾਂ ਲਈ ਤਾਂ ਵਧੀਆ ਨਾ।
ਧੰਨਵਾਦ ਜੀ।
ਹਾਂਜੀ, thank you ਵੀਰੇ।
ਭਾਜੀ, ਕੀ ਨਾਮ ਹੈ ਜੀ?
ਐਡਵੋਕੇਟ ਕੁਲਦੀਪ ਸਿੰਘ।
ਠੀਕ ਹੈ, ਭਾਜੀ, ਜੇ ਜੋ ਮਾਹੌਲ ਇਸ ਵਕਤ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਭਾਵੇਂ ਵੱਡੇ ਮੁੱਦੇ ਨਸ਼ੇ ਨੂੰ ਲੈ ਕੇ ਚੱਲ ਰਿਹਾ ਹੈ, ਮਾਈਗ੍ਰੇਸ਼ਨ ਜਾਂ ਹੋਰ ਮੁੱਦੇ, ਕਿਵੇਂ ਦੇਖਦੇ ਹੋ? ਨਵੀਂ ਸਰਕਾਰ ਵੀ ਹੱਲ ਕਰਨ 'ਚ ਕਾਮਯਾਬ ਹੋਈ ਹੈ ਕਿ ਨਹੀਂ ਹੋਈ?
ਨਹੀਂ ਹੋਈ, ਟੋਟਲੀ ਫੇਲ ਆ।
ਕਿਉਂ? ਕਿਉਂ?
ਨਸ਼ੇ ਨਹੀਂ ਖਤਮ ਹੋਏ, ਟੋਟਲੀ ਫੇਲ ਆ, ਕਿਉਂਕਿ ਸੋਚਦੇ ਨਹੀਂ ਹੈ, ਉਹਨਾਂ ਦੀ ਸੋਚ ਨਹੀਂ ਹੈ। ਸਿਰਫ ਜਿਹੜੀ ਪਾਰਟੀ ਜਿਹੜੀ ਵੀ ਆਉਂਦੀ ਹੈ ਜਿੱਤ ਕੇ, ਉਹ ਆਪਦੀ ਪਾਰਟੀ ਨੂੰ ਅੱਗੇ ਵਧਾਉਣ ਬਾਰੇ ਸੋਚਦੀ ਆ, ਪਬਲਿਕ ਜਨਤਾ ਲਈ ਕੋਈ ਕੁਝ ਨਹੀਂ ਕਰਦਾ।
ਜਿਵੇਂ ਹੁਣ ਪੁਲਿਸ ਘਰਾਂ 'ਚ ਜਾ ਰਹੀ ਹੈ, ਹੁਣ ਸਰਚ ਆਪਰੇਸ਼ਨ ਚਲਾ ਰਹੇ ਨੇ, ਇਹਦਾ ਕਾਰਨ ਇਹ ਹੈ ਵੀ ਆਮ ਆਦਮੀ ਪਾਰਟੀ ਜਿਹੜੀ ਪਿੱਛੇ ਨੂੰ ਗਈ ਹੈ, ਇਸ ਕਰਕੇ ਉਹਨਾਂ ਨੇ ਉਹ ਕਦਮ ਚੁੱਕਿਆ।
ਇਹ ਤਾਂ ਦਿਖਾਵਾ ਦਿਖਾਵਾ ਕਰਦੇ ਜੀ। ਹਾਂ, ਉਹ ਤਾਂ ਹੈ ਹੀ, ਉਹ ਤਾਂ ਹੈ ਹੀ ਹੈ। ਜਿੰਨੀਆਂ ਉਹਨਾਂ ਨੇ ਗੱਲਾਂ ਕਰੀਆਂ ਸੀ, ਜਿੰਨੇ ਵਾਅਦੇ ਕਰੇ ਸੀ ਆਮ ਆਮ ਆਦਮੀ ਪਾਰਟੀ ਨੇ, ਉਹ ਪੂਰੇ ਨਹੀਂ ਹੋਏ। ਪਬਲਿਕ ਇਸੇ ਲਈ ਉਹਨਾਂ ਦੇ ਖਿਲਾਫ ਹੋ, ਜੋ ਜਿੰਨੀਆਂ ਉਮੀਦਾਂ ਸੀ ਉਹਨਾਂ ਤੋਂ ਖਰੇ ਨਹੀਂ ਉਤਰੇ। ਇਸ ਇਸ ਲਈ ਨਤੀਜਾ ਸਾਹਮਣੇ ਸਾਰਿਆਂ ਦੇ।
ਘੁੰਮ ਫਿਰ ਕੇ ਲੋਕ ਫਿਰ ਉੱਧਰੋਂ ਆਉਣ ਲੱਗ ਗਏ, ਕਹਿੰਦੇ ਜਿੱਥੋਂ ਤੰਗ ਸੀਗੇ ਪਾਰਟੀਆਂ ਤੋਂ, ਜਿਵੇਂ congress ਪਾਰਟੀ ਨੇ ਕਹਿੰਦੇ ਕੁਛ ਨਹੀਂ ਕਰਿਆ, akalidal ਨੇ ਕੁਛ ਨਹੀਂ ਕਰਿਆ, ਲੋਕ ਫਿਰ ਉਹਨਾਂ ਨੂੰ ਰਾਜ ਲੋਕ ਸਭਾ 'ਚ ਭੇਜਤਾ।
ਆਪਸ਼ਨ ਨਹੀਂ ਹੈ ਲੋਕਾਂ ਨੂੰ, ਆਪਸ਼ਨ ਨਹੀਂ ਹੈ। ਜਦੋਂ ਤਿੰਨੇ ਚਾਰੇ ਪਾਰਟੀਆਂ ਕਰਪਟ ਨੇ ਤਾਂ ਜਾਣਗੇ ਕਿੱਥੇ? ਕਿਸੇ ਨੂੰ ਤਾਂ ਵੋਟ ਪਾਉਣੀ ਓ ਆ। ਪਰ ਇਹ ਪਬਲਿਕ ਲਈ ਕੋਈ ਨਹੀਂ ਸੋਚਦਾ। ਕੋਈ ਮੁੱਦੇ ਜਿਹੜੇ ਸਟੱਡੀ ਆ, ਮੈਂ ਪੜ੍ਹਾਈ ਆ, ਲਿਖਾਈ ਆ, ਮੈਡੀਸਨ ਨੇ, ਕੋਈ ਫ੍ਰੀ ਨਹੀਂ ਸੋਚਦਾ। ਰਾਸ਼ਨ ਨਾਲ, ਰਾਸ਼ਨ ਦੇਣ ਨਾਲ ਨਹੀਂ ਹੋਣਾ ਮਸਲਾ ਹੱਲ, ਡਿਵੈਲਪਮੈਂਟ ਨਹੀਂ ਹੋਣੀ।
ਨਹੀਂ, ਜਿਵੇਂ ਨਵੀਂ ਪਾਰਟੀ ਨੂੰ ਵੀ ਦੇਖ ਲਿਆ ਸੀਗਾ, ਮੰਨ ਲਓ ਕਿ ਹੋਰ ਉੱਠ ਕੇ ਆ ਜਾਂਦਾ ਪੰਜਾਬ ਦੇ ਵਿੱਚੋਂ, ਉੱਥੇ ਵੀ ਫਿਰ ਕੱਲ੍ਹ ਨੂੰ ਕੁਛ ਨਹੀਂ ਨਾ ਕੀਤਾ, ਫਿਰ ਅੱਗੇ ਫਿਰ ਯਕੀਨ ਕਿੱਥੇ ਕਰਨਗੇ ਲੋਕ?
ਕਿਸੇ ਤੇ ਨਹੀਂ, ਜੋ ਕੰਮੇ ਨਹੀਂ ਕਰਦੀ ਹੈ ਕੋਈ, ਕੀ ਕਰਨ ਹੁਣ ਪਬਲਿਕ ਬੰਦੇ ਕੀ ਕਰਨ?
ਫਿਰ ਲੋਕ ਲੋਕ ਹੱਲ ਕੀ ਹੈ ਲੋਕਾਂ ਦਾ?
ਹੱਲ ਤਾਂ ਇਹੀ ਆ ਵੀ ਵੋਟਾਂ ਨਾ ਪਾਓ ਇਹਨਾਂ ਨੂੰ, ਇਹੀ ਹੱਲ, ਹੋਰ ਕੋਈ ਹੱਲ ਨਹੀਂ ਹੈ। ਨੋਟਾ ਹੀ ਦੱਬਣਾ ਪਊਗਾ ਹੁਣ ਗਾਹਾਂ ਨੂੰ ਤਾਂ।
ਠੀਕ ਹੈ। ਤੇ ਜਿਵੇਂ ਜਿਵੇਂ ਅੰਮ੍ਰਿਤਪਾਲ ਹੋਣਾ ਦਾ ਵੀ ਮੁੱਦਾ ਚੱਲ ਰਿਹਾ ਪੰਜਾਬ ਦੇ ਵਿੱਚ, ਹੈ ਨਾ, ਕਹਿੰਦੇ ਵੀ ਬਾਹਰ ਨਹੀਂ ਆਉਣ ਦੇ ਰਹੇ, ਤੁਸੀਂ ਐਡਵੋਕੇਟ ਹੋ ਕਾਨੂੰਨੀ ਤੌਰ 'ਤੇ, ਕਹਿੰਦੇ ਵੀ ਜਿਹੜਾ ਐਮਪੀ ਬਣ ਜਾਂਦਾ ਹੈ, ਉੱਨੀ ਸੌ ਉਣਾਨਵੇਂ ਹੁਣ ਵਿੱਚ ਸਿਮਰਨਜੀਤ ਮਾਨ, ਇਹਦੇ ਕਈ ਜਿਹੜੇ ਕੈਂਡੀਡੇਟ ਸੀ ਉਹ ਜੇਲ੍ਹ 'ਚੋਂ ਜਿੱਤੇ ਸੀਗੇ, ਹੈ ਨਾ, ਬਾਅਦ 'ਚੋਂ ਰਿਹਾਈ ਕਰਨੀ ਪਈ ਉਹਨਾਂ ਦੀ। ਤਾਂ ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਜਿਵੇਂ ਐਮਪੀ ਬਣੇ ਨੇ ਤਾਂ ਸਹੁੰ ਚੁੱਕ ਸਮਾਗਮ ਹੀ ਹੋਣਾ, ਉੱਥੇ ਵੀ ਜਾਣਾ ਪੈਣਾ ਉਹਨਾਂ ਨੂੰ, ਵੀ ਰਿਹਾਈ ਹੋਣੀ ਚਾਹੀਦੀ ਹੈ ਜਾਂ ਫਿਰ ਐਨ ਐਸ ਏ ਲੱਗੀ ਹੈ, ਭਾਵੇਂ ਐਮਪੀ ਬਣ ਕੇ ਨਹੀਂ ਹੋ ਸਕਦੀ, ਕਿਵੇਂ ਦੇਖਦੇ ਹੋ?
ਪਤਾ ਕਿਆ, ਜਿਹੜੀ ਰੂਲਿੰਗ ਪਾਰਟੀ ਆ, ਜੇ ਤਾਂ ਉਹ bjp ਨੂੰ ਯੈਸ ਕਰ ਦੇਵੇ ਤਾਂ ਕੱਲ੍ਹ ਨੂੰ ਬਾਹਰ ਆ ਜਾਊਗਾ। ਜਦ ਤੱਕ ਉਹ ਜੇ ਮਿਲੀ ਭੁਗਤ bjp ਨਾਲ ਹੋ ਗਈ ਬਾਹਰ ਆ ਜਾਊਗਾ, ਜੇ ਉਹਨੇ ਅੜ ਗਿਆ ਤਾਂ ਬਾਹਰ ਨਹੀਂ ਆਊਗਾ।
ਉਹ ਕਹਿੰਦੇ ਐਨ ਐਸ ਦੇ ਤਹਿਤ ਜਿਹੜਾ ਬੋਰਡ ਬਣਿਆ ਹੋਇਆ ਉਹਨੇ ਫੈਸਲਾ ਲੈਣਾ ਕੋਈ।
ਐਨ ਐਸ ਏ ਤਾਂ ਉਹਨਾਂ ਦੇ ਅੱਤਵਾਦੀਆਂ ਦੇ ਲੱਗਦਾ, ਅੱਤਵਾਦੀ ਥੋੜ੍ਹਾ ਜੀ ਉਹ। ਉਹਨੇ ਕੀ ਕਰਿਆ? ਉਹਨੇ ਲੋਕ ਇਕੱਠੇ ਕਰੇ ਨੇ, ਨਸ਼ਾ ਰੋਕਣ ਦੀ ਕੋ ਕੋਸ਼ਿਸ਼ ਕਰੀ ਆ ਉਹਨੇ, ਇਹੀ ਕਰਿਆ, ਇਹੀ ਕਰਿਆ, ਤਾਂ ਹੀ ਉਹਦੇ ਨਾਲ ਪਬਲਿਕ ਲੱਗੀ ਆ, ਇਸੇ ਕਰਕੇ ਜਿੱਤਿਆ ਉਹ।
ਲੋਕ ਮਤਲਬ ਉਮੀਦਾਂ ਕੀ ਰੱਖਦੇ ਨੇ, ਤੁਹਾਨੂੰ ਲੱਗਦਾ ਕੀ ਹੈ? ਜਿਵੇਂ ਤਾਂ ਇੱਧਰੋਂ ਵੀ ਆਪਣੇ ਲੋਕ ਵੀ ਪ੍ਰਭਾਵ ਦੇ ਵਿੱਚ ਸੀਗੇ ਵੀ ਇੱਕ ਸਪੋਰਟ ਕਰੀ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਅੰਮ੍ਰਿਤਪਾਲ ਨੂੰ ਜਿਤਾਓ, ਜਿਹੜੇ ਵਿਦੇਸ਼ਾਂ 'ਚ ਬੈਠੇ ਵੋਟ ਨਹੀਂ ਪਏ ਉਹਨਾਂ ਨੇ ਵੀ ਸਪੋਰਟ ਕਰੀ ਸੀ, ਫਿਰ ਉਹਨਾਂ ਉਹਨਾਂ ਨੂੰ ਕੀ ਉਮੀਦਾਂ ਨੇ ਲੋਕਾਂ ਨੂੰ ਵੀ ਸਾਡਾ ਮੁੱਦਾ ਵੀ ਕੋਈ ਚੁੱਕਣਗੇ ਜਾ ਕੇ ਉੱਥੇ?
ਦੇਖੋ, ਉਮੀਦਾਂ ਪਹਿਲਾਂ ਕਾਂਗਰਸੀਆਂ ਤੋਂ ਤੰਗ ਸੀਗੇ, ਫਿਰ ਅਕਾਲੀਆਂ ਤੋਂ, ਆਪ ਤੋਂ ਉਮੀਦ ਲਾਈ, ਆਪ ਨੂੰ ਵੋਟਾਂ ਪਾਈਆਂ, ਆਪ ਵਾਲਿਆਂ ਨੇ ਕੁਛ ਨਹੀਂ ਕਰਿਆ। ਹੁਣ ਲੋਕਾਂ ਨੂੰ ਉਮੀਦ ਜਾਗ ਰਹੀ ਆ ਵੀ ਜਿਹੜਾ ਪੰਥ ਆ, ਪੰਥ ਦੇ ਬੰਦੇ ਪੰਥ ਦਾ ਭਲਾ ਚਾਹੁਣਗੇ। ਇਸ ਕਰਕੇ ਉਹਨਾਂ ਨੂੰ ਨਸ਼ਿਆਂ ਦਾ ਛਡਾਉਣ ਲਈ ਇੱਕ ਆਸ ਸੀਗੀ, ਉਹ ਅੰਦਰ ਕਰਤਾ ਸਰਕਾਰਾਂ ਨੇ। ਇੰਨਾ ਤਾਂ ਨਜਾਇਜ਼ ਕਰਿਆ ਨਹੀਂ ਅੱਜ, ਇੰਨਾ ਨਜਾਇਜ਼ ਥੋੜ੍ਹਾ ਕਰਿਆ ਉਹਨੇ ਜਿੰਨੀ ਉਹਨੂੰ ਸਜ਼ਾ ਮਿਲ ਰਹੀ ਆ।
ਦੱਸੋ।
ਤੁਹਾਡੇ ਇੱਥੇ ਅਮਰ ਸਿੰਘ, ਡਾਕਟਰ ਅਮਰ ਸਿੰਘ ਦੂਜੀ ਵਾਰ ਚੁਣੇ ਗਏ ਨਾ। ਜਿਵੇਂ ਅਸੀਂ ਪਹਿਲਾਂ ਪਿੰਡਾਂ 'ਚ ਜਾਂਦੇ ਸੀਗੇ, ਲੋਕ ਕਹਿੰਦੇ ਵੀ ਸਾਡੇ ਕੋਲ ਤਾਂ ਆਉਂਦੇ ਨਹੀਂ ਸੀਗੇ, ਫਿਰ ਮਤਲਬ ਲੋਕ ਫਿਰ ਉੱਧਰ ਨੂੰ ਨੇ, ਇਹ ਕੀ ਸਿਸਟਮ ਬਣਿਆ?
ਲੋਕਾਂ ਦਾ ਨਹੀਂ ਪਤਾ ਲੱਗਦਾ ਜੀ, ਲੋਕਾਂ ਦਾ ਕੁਝ ਨਹੀਂ ਪਤਾ ਲੱਗਦਾ।
ਅੱਛਾ, ਮਤਲਬ ਫਿਰ ਲੱਗਦਾ ਉਹਨਾਂ ਲੋਕਾਂ ਨੂੰ ਵੀ ਕੰਮ ਕਰੇ ਨੇ ਉਹਨਾਂ ਨੇ ਹਨਾ, ਤਾਂ ਦੁਬਾਰਾ ਉਹਨਾਂ ਨੂੰ ਮੌਕਾ ਦਿੱਤਾ।
ਵੋਟ ਡਿਵਾਈਡ ਹੋ ਜਾਂਦੀ ਹੈ ਨਾ, ਕੁਛ ਆਪ ਵਾਲੇ ਲੈ ਗਏ, bjp ਲੈ ਗਏ, ਉਹਦਾ ਨੰਬਰ ਲੱਗ ਜਾਂਦਾ, ਵੋਟ ਡਿਵਾਈਡ ਹੋ ਜਾਂਦੀ ਨਾ, ਪਰਸੈਂਟੇਜ ਦੇ ਮੁਤਾਬਕ ਤਾਂ ਉਹਦੀ ਘੱਟ ਆ। ਜੇ ਸਾਰੀਆਂ ਪਾਰਟੀਆਂ ਦੀ ਲਾ ਕੇ ਚੱਲੀਏ ਉਹ ਤਾਂ ਹਾਰ ਹੈ।
ਤੁਸੀਂ ਦੇਖਦੇ ਵੀ ਹੋਣੇ ਲੋਕ ਸਭਾ 'ਚ ਪਹਿਲਾਂ, ਤੁਹਾਨੂੰ ਲੱਗਦਾ ਵੀ ਤੁਹਾਡੇ ਜਿਹੜੇ ਮੁੱਦੇ ਵਾਕਈ ਹੈਗੇ ਸੀ ਉਹ ਲੋਕ ਸਭਾ 'ਚ ਚੁੱਕੇ ਨੇ ਡਾਕਟਰ ਅਮਰ ਸਿੰਘ ਨੇ ਪਿਛਲੇ ਪੰਜ ਸਾਲਾਂ 'ਚ?
ਨਹੀਂ, ਕੁਛ ਖਾਸ ਨਹੀਂ, ਕੋਈ ਖਾਸ ਨਹੀਂ ਹੈ ਜੀ।
ਉਹ ਕਹਿੰਦੇ ਰੇਲਾਂ ਰਖਵਾਤੀਆਂ, ਸਰਹੰਦ ਜਿਹੜੇ ਨਹੀਂ ਸੀ ਰੁਕਦੀਆਂ।
ਚਲੋ ਇੱਕ ਅੱਧਾ ਕੰਮ ਹੋ ਗਿਆ, ਪਰ ਜਿਹੜੇ ਮੇਨ ਮੁੱਦੇ ਆ ਉਹ ਨਹੀਂ ਨਾ ਹੋ ਰਹੇ। ਨਸ਼ਾ ਨਹੀਂ ਹੱਲ ਹੋ ਰਿਹਾ, ਨਸ਼ਾ ਸਭ ਤੋਂ ਬੜਾ ਕੋਹੜ ਆ, ਉਹਦਾ ਹੱਲ ਨਹੀਂ ਹੋ ਰਿਹਾ। ਸਟੱਡੀ ਨਹੀਂ ਹੈ ਕੋਈ, ਪੜ੍ਹਾਈ ਲਿਖਾਈ ਦਾ ਨਹੀਂ ਹੈ ਕੋਈ, ਮੈਡੀਸਨ ਸਹੂਲਤਾਂ ਨਹੀਂ ਹੈ। ਇਹ ਵਿਕਾਸ ਥੋੜ੍ਹਾ ਆ।
ਨਹੀਂ, ਪਹਿਲਾਂ ਆਮ ਆਦਮੀ ਪਾਰਟੀ ਵੱਲ ਸੀ ਲੋਕ ਹੈ ਨਾ, ਨਵਜੋਤ, ਫਿਰ navjotsidhu ਜਦੋਂ ਉੱਠੇ ਲੋਕ ਸਪੋਰਟ ਲੱਗੇ ਕਰਨ ਵੀ ਤੁਸੀਂ ਆਓ ਅੱਗੇ। ਜੇ ਫਿਰ ਉਹਨਾਂ ਨੇ ਵੀ ਨਾ ਕੁਛ ਕਰਿਆ, ਜੇ ਅੰਮ੍ਰਿਤਪਾਲ ਨੇ ਵੀ ਨਾ ਕੁਛ ਕਰਿਆ, ਫਿਰ ਮਤਲਬ ਕੀ ਆਪਸ਼ਨ ਹੈ ਫਿਰ? ਉਹਨਾਂ ਤੇ ਵਿਸ਼ਵਾਸ ਲੱਗਦਾ ਤੁਹਾਨੂੰ ਜਾਂ ਹੋਰ ਲੋਕਾਂ ਨੂੰ ਕਹਿ ਲਈਏ, ਜਾਂ ਤੁਹਾਨੂੰ ਲੱਗਦਾ ਵੀ ਅੰਮ੍ਰਿਤਪਾਲ ਜਾਂ ਪੰਜਾਬ ਦੇ ਵਿੱਚ ਅੱਗੇ ਸਤਾਈ ਦੇ ਵਿੱਚ ਕੋਈ ਚੋਣਾਂ ਲੜਦੇ ਨੇ ਐਮ ਐਲ ਏ ਦੀਆਂ, ਆਪਣੇ ਕੈਂਡੀਡੇਟ ਖਿਲਾਰ ਕੇ ਕੁਛ ਬਣੂਗਾ?
ਉਮੀਦ ਤਾਂ ਰੱਖ ਸਕਦੇ ਹਾਂ, ਜਿਹੜੇ ਵਰਤ ਕੇ ਦੇਖ ਲਏ ਉਹਨਾਂ ਤੋਂ ਉਮੀਦ ਖਤਮ ਆ, ਜਿਹੜਾ ਨਵਾਂ ਉਹ ਤੋਂ ਉਮੀਦ ਤਾਂ ਰੱਖ ਹੀ ਸਕਦੇ ਹਾਂ, ਕੁਛ ਤਾਂ ਭਲਾ ਕਰੇਗਾ ਹੀ, ਉਮੀਦ ਤਾਂ ਰੱਖ ਸਕਦੇ ਹਾਂ।
ਕਿਹੜੀ ਪਾਰਟੀ ਠੀਕ ਲੱਗੀ ਹੁਣ ਤੱਕ?
ਪਾਰਟੀਆਂ ਸਾਰੀਆਂ ਵਰਤ ਕੇ ਦੇਖ ਲਈਆਂ ਭਾਜੀ, ਕੋਈ ਪਾਰਟੀ ਸਮਝ ਨਹੀਂ ਲੱਗਦੀ ਵੀ ਕੋਈ ਪਾਰਟੀ ਵੀ ਜਨਤਾ ਦਾ ਵਾਸਤੇ ਕੋਈ ਸੋਚਦੀ ਹੈ, ਕੁਛ ਨਹੀਂ ਸੋਚਦੀ।
ਹੂੰ ਸਮੱਸਿਆ ਕੀ ਆ ਰਹੀ ਹੈ ਵੀ ਆਹ ਕੰਮ ਨਹੀਂ ਸਾਡਾ ਹੋ ਰਿਹਾ?
ਸਮੱਸਿਆ ਤਾਂ ਹੁਣ ਦੇਖ ਲਓ ਤੁਸੀਂ, ਪਹਿਲਾਂ congress ਦੀ ਜਦ ਨਹੀਂ ਕੋਈ ਸਮੱਸਿਆ ਪੂਰੀ ਹੋਈ, ਫਿਰ ਅਕਾਲੀ ਆਏ, ਉਹਨਾਂ ਨੇ ਸਮੱਸਿਆ ਕੋਈ ਪੂਰੀ ਕਰੀ, ਹੁਣ ਆਮ ਆਦਮੀ ਪਾਰਟੀ ਆਈ ਆ, ਇਹਨਾਂ ਨੇ ਨਹੀਂ ਕੁਛ ਕਰਿਆ।
ਫਿਰ ਉਮੀਦ ਕਿੱਥੋਂ ਆ?
ਉਮੀਦ ਹੁਣ ਦੇਖੋ ਕੋਈ ਨਵੀਂ ਪਾਰਟੀ ਆਊਗੀ, ਉਹਨੂੰ ਦੇਖਾਂਗੇ। ਇਕੜਾ ਹੁਣ ਅੰਮ੍ਰਿਤਪਾਲ ਸਿੰਘ ਆ, ਜੇ ਸ਼ਾਇਦ ਤੇਰਾਂ ਸੀਟਾਂ 'ਤੇ ਖੜ੍ਹਦੇ ਉਹ, ਸ਼ਾਇਦ ਕੁਛ ਨਾ ਕੁਛ ਉਹਨਾਂ ਦਾ ਬਣ ਜਾਂਦਾ।
ਹੂੰ ਫਿਰ ਉਮੀਦ ਹੈਗੀ ਸੀ ਵੀ ਉੱਥੇ ਤੁਹਾਡਾ ਕੋਈ ਮੰਗ ਮੁੱਦਾ ਚੁੱਕਦੇ ਜਾ ਕੇ?
ਹੂੰ ਹਾਂ ਜੀ, ਮੁੱਦਾ ਨਸ਼ਾ ਜ਼ਰੂਰ ਬੰਦ ਕਰਾਉਂਦੇ ਉਹ।
ਹੂੰ ਹੁਣ ਜਿਵੇਂ ਜਿੱਤੇ ਤਾਂ ਹੁਣ ਵੀ ਨੇ, ਤੇ ਹੁਣ ਲੱਗਦਾ ਚੁੱਕਣਗੇ ਜੇ ਉਹਨਾਂ ਨੂੰ ਮੌਕਾ?
ਹਾਂਜੀ। ਜੇ ਜੇ ਹਾਂਜੀ, ਜੇ ਬਾਹਰ ਕੱਢਣਗੇ ਫਿਰ ਚੁੱਕ ਚੁੱਕਣਗੇ ਮੌਕਾ ਤਾਂ ਉਹ। ਹਾਂਜੀ ਹਾਂਜੀ।
ਬਾਹਰ ਕਿਉਂ ਕੱਢ ਰਹੇ ਤੁਸੀਂ ਗੱਲਬਾਤ ਕਰਦੇ ਹੋਣੇ ਬੈਠੇ ਇੱਥੇ ਸੋਸ਼ਲ ਮੀਡੀਆ ਦੇਖਦੇ ਹੋਣੇ ਹੋ, ਕੀ ਕਰਨਾ ਉਹਦਾ?
ਹੁਣ ਬਾਹਰ ਤਾਂ ਜੀ ਹੁਣ ਦੇਖ, ਨਹੀਂ ਭਾਜੀ, ਮੈਂ ਤਾਂ ਸਿਰਫ ਇੱਕ ਸਿੰਪਲ ਜਿਹਾ ਬੰਦਾ ਹਾਂ।
ਠੀਕ ਹੈ।
ਹਾਂ ਜੀ, ਹੁਣ ਇਹਦੇ ਬਾਰੇ ਮੈਨੂੰ ਨਹੀਂ ਇੰਨਾ ਪਤਾ ਜੀ।
ਇੱਕ ਇਹ ਦੱਸੋ ਵੀ ਜਿਵੇਂ ਸਹੂਲਤਾਂ ਦੇ ਰਹੇ ਨੇ, ਬੱਸ ਕਿਰਾਇਆ ਮੁਫਤ ਹੈ ਔਰਤਾਂ ਦਾ, ਜਾਂ ਆਟਾ ਦਾਲ ਕਹਿ ਰਹੇ ਹੋਰ।
ਇਹ ਤਾਂ ਗਲਤ ਕਰਿਆ, ਇਹ ਤਾਂ ਗਲਤ ਆ ਜੀ, ਇਹ ਤਾਂ ਗਲਤ ਆ ਜੀ, ਇਹ ਠੀਕ ਨਹੀਂ ਹੈਗਾ ਜੀ ਇਹ ਤਾਂ ਸਗੋਂ।
ਕਈ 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 ਪਾਰਟੀਆਂ ਦਾਲਾਂ ਦੂਲਾਂ ਵੀ ਦੇਣ ਲੱਗੀਆਂ ਸੀ ਅੱਗੇ ਹੋਰ ਵੀ, ਜਿਵੇਂ akalidal ਕਹਿੰਦਾ ਸੀ ਘਿਓ ਵਗੈਰਾ ਵੀ ਦਿਆ ਕਰਨਗੇ।
ਐਂ ਤਾਂ ਬਹੁਤ ਹੁਣ congress ਦਾ ਉਹ ਆਇਆ ਸੀ ਬਹੁਤ ਬੜਾ, ਕਿਆ ਕਹਿੰਦੇ ਹੁੰਦੇ ਉਹਨੂੰ, ਮੈਨੂੰ ਫਸਟ ਉਹ 'ਚ ਪਤਾ ਨਹੀਂ ਕਿਆ ਕੁਛ ਲਿਖਿਆ ਬਾਈ ਉਹਨਾਂ ਨੇ। ਹਾਂ, ਅੱਠ ਲੱਖ ਰੁਪਈਆ ਸਾਲ ਦਾ ਦਊਂਗੇ, ਛੇ ਮਹੀਨਿਆਂ ਦਊਂਗੇ।
ਨਹੀਂ, ਇੱਕ ਲੱਖ ਰੁਪਇਆ ਸਾਲ ਦਾ, ਪਚਾਸੀ ਸੌ ਮਹੀਨੇ ਦਾ।
ਹਾਂ ਹਾਂਜੀ ਹਾਂਜੀ ਹਾਂਜੀ, ਦੱਸੋ ਆਹ ਕੋਈ ਕੋਈ ਗੱਲ ਆ ਇਹ?
ਉਹ ਵੀ ਚਲੋ ਲਗਭਗ ਜਿੱਤ ਦੇ ਬਰਾਬਰ ਹੀ ਸੀਗੀ, ਇੱਧਰ ਉੱਧਰ ਹੋ ਜਾ ਮਾੜਾ ਮੋਟਾ ਹੋ ਸਕਦਾ ਕੁਝ ਵੀ। ਤਾਂ ਲੱਗਦਾ ਵੀ ਜੇ ਮੰਨ ਲਓ ਸਰਕਾਰ ਬਣਾ ਪਾਉਂਦੇ ਨੇ ਪੰਜ ਸਾਲ ਤੋਂ ਪਹਿਲਾਂ ਕੁਝ ਦੇਣਗੇ?
ਨਹੀਂ ਨਾ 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 ਜੀ, ਕਿੱਥੇ ਦੇਣਗੇ ਇਹਦਾ।
ਪਚਾਸੀ ਸੌ ਮਹੀਨੇ ਦਾ ਦੇ ਦੇਣਗੇ ਔਰਤਾਂ ਨੂੰ?
ਇਹਨਾਂ ਨੇ ਬੱਸਾਂ ਦਾ ਕਿਰਾਇਆ ਫ੍ਰੀ ਕਰਿਆ ਸੀ congress ਨੇ। ਬੱਸਾਂ ਕਿਹੜੀਆਂ, ਇੱਕ ਦੋ ਬੱਸ ਚੱਲਦੀ ਆ।
ਅੱਛਾ,
ਹਾਂ, ਜੇ ਜਿੱਥੇ ਜਾਂ ਤੀਵੀਆਂ ਖੜੀਆਂ ਹੁੰਦੀਆਂ ਉੱਥੇ ਬੱਸ ਹੀ ਨਹੀਂ ਰੁਕਦੀ, ਕਿਆ ਕਰੂੰਗੇ?
ਸਹੀ ਗੱਲ ਆ।
ਬੰਦੇ ਨੂੰ ਕਿਹੜਾ ਬੰਦਿਆਂ ਨੂੰ ਉਹਨਾਂ ਨੂੰ ਟਿਕਟ ਦੇਣੀ ਹੈ,
ਹਾਂ, ਬੰਦੇ ਨੂੰ ਚੜਾ ਜੇ ਹਾਂ ਟਿਕਟ ਨਹੀਂ, ਜਿੱਥੇ ਬੰਦੇ ਦੋ ਦੋ ਚਾਰ ਬੰਦੇ ਖੜੇ ਆ, ਵੀਹ ਤੀਵੀਆਂ ਖੜੀਆਂ, ਉੱਥੇ ਕਿੱਥੇ ਬੱਸ ਰੁਕਣੀ ਆ? ਆ ਲਾਂਡਰਾਂ ਜਾ ਕੇ ਦੇਖ ਲਿਓ ਤੁਸੀਂ, ਲਾਂਡਰਾਂ ਭੱਜਦੇ ਫਿਰੀ ਜਾਂਦੇ ਆ ਇੱਕ ਦੂਜੇ ਦੇ ਆਲੇ ਦੁਆਲੇ। ਹਾਂ ਜੀ, ਬੱਸਾਂ, ਹਾਂ ਜੀ ਹਾਂ, ਬੰਦਿਆਂ ਦਾ ਹੀ ਨੁਕਸਾਨ ਹੁੰਦਾ ਜੀ।
ਬੰਦੇ ਦਾ ਨੁਕਸਾਨ ਵੀ ਕਰਾਉਂਦੇ ਨੇ। ਠੀਕ ਹੈ।
ਤੀਵੀਆਂ ਜਿਹੜੀ ਚੱਕਦੇ ਆਧਾਰ ਕਾਰਡ, ਮੈਂ ਚੱਲੀ ਪੇਕੇ ਨੂੰ, ਜੇ ਲੜ ਪਈ ਤਾਂ ਕਿਰਾਇਆ ਲੱਗਣਾ ਨਹੀਂ, ਜੇ ਮੈਂ ਪੈਸਾ ਨਾ ਵੀ ਹੋਵੇ ਉਹਨੇ ਕਹਿਣਾ ਵੀ ਚੱਲ।
ਉਹ ਕਹਿੰਦੇ ਲੋੜ ਨਹੀਂ ਹੁੰਦੀ ਸਾਨੂੰ, ਉਹੀ ਕਰਤਾ ਹੋਇਆ, ਕਹਿੰਦੇ ਅਸੀਂ ਜਾਂਦੀ ਨਹੀਂ ਇੰਨਾ ਕਿਤੇ,
ਨਾ ਨਾ, ਸਾਰੀਆਂ ਜਾਂਦੀਆਂ
ਬੱਸਾਂ ਭਰੀਆਂ ਨੇ,
ਹੋਰ ਬੱਸਾਂ ਭਰੀਆਂ ਪਈਆਂ, ਬੰਦੇ ਦੋ ਚਾਰ ਦਿਖਣਗੇ, ਤੀਵੀਆਂ ਨਾਲੇ ਭਰੀਆਂ ਨੇ ਬੱਸਾਂ।
ਫਿਰ ਬੰਦੇ ਨੂੰ ਸੀਟ ਮਿਲ ਜਾਂਦੀ ਹੈ,
ਬੰਦੇ ਨੂੰ ਕਿੱਥੇ ਮਿਲਣੀ ਆ ਸੀਟ? ਬੰਦੇ ਨੂੰ ਸੀਟ ਨਹੀਂ ਮਿਲਣੀ
ਹੈਂਡਲ ਫੜ ਕੇ।
ਉਹਦਾ ਬਾਈ।
ਫੜ ਕੇ ਜਾਣਾ।
ਹਾਂ, ਇਹ ਤਾਂ ਬਾਈ ਸਰਕਾਰਾਂ ਸੁਣ ਲੈ
ਬਿਜਲੀ ਦੱਸੋ ਫਿਰ ਵੀ ਬਿਜਲੀ ਦਾ ਬਚ ਰਹੇ ਨੇ ਪੈਸੇ ਪੂਸੇ ਕਿ ਨਹੀਂ?
ਯਾਰ। ਬਿਜਲੀ ਦਾ ਪਹਿਲਾਂ ਵੀ ਭਰਦੇ ਤੇ ਹੁਣ ਜੇ ਹੁਣ ਵੀ ਆ ਜਾਊਗਾ ਤਾਂ ਵੀ ਭਰੀ ਜਾਊਂਗੇ। ਹੁਣ ਮੈਨੂੰ ਸਾਨੂੰ ਛੇ ਸੱਤ ਸੌ ਰੁਪਈਆ ਆਇਆ, ਬਿਜਲੀ ਫ੍ਰੀ ਦੱਸੀ ਵੀ ਆ, ਸੱਤ ਸੌ ਰੁਪਈਆ ਆਇਆ ਵਾ ਮੈਨੂੰ।
ਉਹ ਕਿਵੇਂ?
ਕਿਆ ਪਤਾ ਹੁਣ ਛੇ ਯੂਨਿਟਾਂ ਦਾ ਹੋਣਾ ਕੁਛ।
ਛੇ ਸੌ ਟੱਪ ਗਈਆਂ ਦੋ ਮਹੀਨੇ 'ਚ, ਫਿਰ ਤਾਂ ਇੰਨਾ ਨਹੀਂ, ਫਿਰ ਵਾਧਾ ਹੋਣਾ ਚਾਹੀਦਾ, ਫਿਰ ਤਾਂ ਵਾਧਾ ਹੋਣਾ ਚਾਹੀਦਾ।
ਹਾਂ, ਟੱਪ ਗਏ ਹੋਣਗੇ ਜੀ। ਹੈਂ ਜੀ, ਕਿਆ ਪਤਾ ਜੀ ਹੁਣ।
ਅੱਛਾ, ਗਲਤੀ ਲੱਗ ਗਈ ਹੋਣੀ ਬਿਜਲੀ ਬੋਰਡ ਤੋਂ,
ਗਲਤੀ ਹੋ ਗਈ ਹੋਗੀ, ਲਗਾ ਕੇ ਆਉਂਗਾ ਜੀ।
ਜਾ ਕੇ ਆਏ।
ਹਾਂਜੀ, ਹੋਰ
ਠੀਕ ਹੈ। ਤੇ ਬਾਕੀ ਇਸ ਤੋਂ ਇਲਾਵਾ ਜਿਵੇਂ ਹੋਰ ਵੀ ਸਹੂਲਤਾਂ ਕਹਿ ਰਹੇ ਨੇ ਵੀ ਫ੍ਰੀ ਵਾਲੀਆਂ, ਅੱਗੇ ਅੱਗੇ ਪਿਰਤ ਪਾ ਰਹੀ ਆ ਸਰਕਾਰਾਂ, ਤੇ
ਭਾਜੀ ਮੈਂ ਕਹਿੰਦਾ ਜੋਬ ਦੋ, ਜੋਬ ਦੋ ਬੱਚਿਆਂ ਨੂੰ, ਪੜ੍ਹੇ ਲਿਖੇ ਬੱਚੇ ਆ ਉਹਨਾਂ।
ਤੁਹਾਡੇ ਪਿੰਡ ਨੌਕਰੀਆਂ ਕਿੰਨੀਆਂ ਕੁ ਮਿਲੀਆਂ ਨੇ? ਮਾਨ ਸਰਕਾਰ ਕਹਿ ਰਹੀ ਹੈ ਬਹੁਤ ਦੇ ਦਿੱਤੀਆਂ।
ਨਹੀਂ, ਬਾਦਲ ਸਰਕਾਰ ਦੇ ਟਾਈਮ ਮਿਲੀਆਂ ਜੀ, ਬਾਦਲ ਸਰਕਾਰ ਦੇ ਟਾਈਮ ਮਿਲੀਆਂ, ਹੋਰ ਸਰਕਾਰ ਦੇ ਟਾਈਮ ਨਹੀਂ ਮਿਲੀ ਨੌਕਰੀ।
ਹੂੰ, ਠੀਕ ਹੈ।
ਹੂੰ
ਜਿਵੇਂ ਇਹ ਕਹਿ ਰਹੇ ਨੇ ਵੀ ਅਸੀਂ ਦੇ ਚੁੱਕੇ ਹਾਂ ਚਾਲੀ ਹਜ਼ਾਰ ਤੋਂ ਉੱਤੇ।
ਇਹ ਤਾਂ ਜੀ ਮੈਂ ਤਾਂ ਆਪਣੇ ਇਲਾਕੇ 'ਚ ਦੇਖਿਆ ਨਹੀਂ ਜੀ ਕੋਈ ਫਤਿਹਗੜ੍ਹ ਜ਼ਿਲ੍ਹੇ 'ਚੋਂ, ਮੈਨੂੰ ਕੋਈ ਵੀ ਕਹਿ ਦੇਵੇ ਫਤਿਹਗੜ੍ਹ ਜ਼ਿਲ੍ਹੇ 'ਚੋਂ ਵੀ ਕਿਸੇ ਨੂੰ ਨੌਕਰੀ ਮਿਲੀ ਹੋਊਗੀ।
ਠੀਕ ਹੈ, ਕਿਸੇ ਨੂੰ ਨਹੀਂ ਮਿਲੀ।
ਨਾ ਜੀ, ਨਾ ਜੀ।
ਚਲੋ, ਧੰਨਵਾਦ। ਤਾਂ ਪਿੰਡ ਹਿੰਦੂਪੁਰ ਦੇ ਲੋਕਾਂ ਨੇ ਆਪਣੀ ਆਪਣੀ ਪ੍ਰਤੀਕਿਰਿਆ ਰੱਖੀ ਹੈ, ਫ੍ਰੀ ਵਾਲੀਆਂ ਸਹੂਲਤਾਂ ਨੂੰ ਲੈ ਕੇ ਵੀ ਜ਼ਿਕਰ ਕਰਿਆ ਤੇ ਵੱਡੇ ਮੁੱਦਿਆਂ ਦਾ ਜ਼ਿਕਰ ਕਰਿਆ ਕਿ ਜਿਹੜੇ ਮੁੱਦੇ ਲੋਕ ਸਭਾ ਦੇ ਵਿੱਚ ਚੁੱਕੇ ਜਾਣੇ ਚਾਹੀਦੇ ਨੇ ਉਹ ਐਮਪੀ ਜਾ ਕੇ ਉੱਥੇ ਨਹੀਂ ਚੁੱਕਦੇ, ਧਿਆਨ ਦੇਣਾ ਚਾਹੀਦਾ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ ਗੁਰਪ੍ਰੀਤ ਸਿੰਘ ਚੱਠਾ, nidarpunjabimedia, Fatehgarh Sahib.